ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, Farmer's Welfare Hub ਦੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਤੰਦਰੁਸਤ ਤੇ ਸਿਹਤਮੰਦ ਹੋਵੋਗੇ। ਕਿਸਾਨ ਵੀਰੋ, ਮੰਡੀਆਂ ਦੇ ਵਿੱਚ ਝੋਨੇ ਦੇ ਰੇਟ ਤੇ ਤੇਜ਼ੀ ਜੋ ਬਣੀ ਹੋਈ ਹੈ ਤੇ ਇਸ ਦੇ ਨਾਲ ਨਾਲ ਜੋ ਚਾਵਲ ਦੇ ਰੇਟਾਂ ਦੇ ਵਿੱਚ ਵੀ ਪਹਿਲੇ ਨਾਲੋਂ ਤੇਜ਼ੀ ਦੇਖਣ ਨੂੰ ਮਿਲੀ ਹੈ, ਜੋ ਕਿ ਇੱਕ ਚੰਗਾ ਸੰਕੇਤ ਹੈ ਅੱਗੇ ਆਉਣ ਵਾਲੇ ਦਿਨਾਂ 'ਚ ਝੋਨੇ ਦੀ ਤੇਜ਼ੀ ਬਰਕਰਾਰ ਬਣੀ ਰਹਿਣ ਦੇ ਲਈ। ਤੇ ਇਸ ਦੇ ਨਾਲ ਨਾਲ MEP ਹਟਣ ਤੋਂ ਬਾਅਦ ਜੋ ਐਕਸਪੋਰਟ ਵੈਲਿਊ ਸੀ ਇੰਡੀਆ ਦੇ ਚਾਵਲ ਦੀ, ਉਹ ਵੀ ਵਧੀ ਹੈ। ਪਹਿਲੇ ਪਾਕਿਸਤਾਨ ਦੇ ਚਾਵਲ ਨੂੰ ਤਰਜੀਹ ਦਿੱਤੀ ਜਾ ਰਹੀ ਸੀ, ਹੁਣ MEP ਜੋ ਹਟਣ ਤੋਂ ਬਾਅਦ ਇੰਡੀਆ ਦੇ ਐਕਸਪੋਰਟ ਦੀ ਜੋ ਅਮਾਊਂਟ ਹੈ, ਵੈਲਿਊ ਹੈ, ਉਹ ਇਨਕਰੀਜ਼ ਹੋਈ ਹੈ, ਯਾਨੀ ਕਿ ਵਧੀ ਹੈ। ਸੋ ਹੁਣ MEP ਤੋਂ ਬਾਅਦ ਕਾਫੀ ਜੋ ਇੰਟਰਨੈਸ਼ਨਲ ਮਾਰਕੀਟ ਦੇ ਵਿੱਚ ਇੰਡੀਆ ਦਾ ਚੌਲ ਜ਼ਿਆਦਾ ਮਾਤਰਾ ਦੇ ਵਿੱਚ ਜਾ ਰਿਹਾ। ਸੋ ਇਸ ਦੇ ਨਾਲ ਨਾਲ ਹੁਣ ਆਪਾਂ ਜੋ ਮੌਕੇ ਤੇ ਮੰਡੀ ਦੇ ਰੇਟ ਚੱਲ ਰਹੇ ਨੇ, ਉਹਦੇ ਉੱਪਰ ਵੀ ਚਰਚਾ ਕਰਦੇ ਹਾਂ। ਸਭ ਤੋਂ ਪਹਿਲੇ ਜਿਹੜੇ ਮੇਰੇ ਕਿਸਾਨ ਵੀਰ ਚੈਨਲ ਤੇ ਨਵੇਂ ਨੇ, ਕਿਰਪਾ ਕਰਕੇ ਰੈੱਡ ਬਟਨ ਪ੍ਰੈਸ ਕਰਕੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ, ਤਾਂ ਜੋ ਇਦਾਂ ਦੀ ਖੇਤੀਬਾੜੀ ਸੰਬੰਧੀ ਜਾਣਕਾਰੀ ਤੁਹਾਡੇ ਤੱਕ ਸਮੇਂ ਸਿਰ ਪਹੁੰਚ ਸਕੇ। ਕਾਫੀ ਮੇਰੇ ਕਿਸਾਨ ਵੀਰਾਂ ਦੇ 1847 ਤੇ ਜੋ ਸਵਾਲ ਸੀ, 1847 ਦਾ ਕੀ ਰੇਟ ਹੈ। ਸੋ ਅੱਜ ਟੋਹਾਣਾ ਮੰਡੀ ਦੇ ਵਿੱਚ 1847 ਵਿਕੀ ਹੈ ਜੀ। ਇੱਥੇ 2991 ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਜੋ 1847 ਲੱਗੀ ਹੈ। ਉਸ ਤੋਂ ਬਾਅਦ ਜਾਖਲ ਮੰਡੀ ਦੀ ਗੱਲ ਕਰੀਏ, ਇੱਥੇ 1509 ਹੱਥ ਵਾਲੀ 3080 ਰੁਪਏ, ਪਾਤੜਾਂ ਮੰਡੀ 1509 ਹੱਥ ਵਾਲੀ 3300 ਰੁਪਏ, ਰਾਜਪੁਰਾ ਮੰਡੀ 1509 ਹੱਥ ਵਾਲੀ 3110 ਰੁਪਏ, ਫਤਿਹਾਬਾਦ ਮੰਡੀ 1509 ਹੱਥ ਵਾਲੀ 3145 ਰੁਪਏ, ਅੰਮ੍ਰਿਤਸਰ ਸਾਹਿਬ ਮੰਡੀ 1509 ਹੱਥ ਵਾਲੀ 3051 ਰੁਪਏ, ਸਮਾਣਾ ਮੰਡੀ 1509 ਹੱਥ ਵਾਲੀ 3175 ਰੁਪਏ, ਕੁਰੂਕਸ਼ੇਤਰ ਮੰਡੀ 1509 ਕੰਬਾਈਨ ਵਾਲੀ 3171 ਰੁਪਏ, ਖਨੌਰੀ ਮੰਡੀ 1509 ਹੱਥ ਵਾਲੀ 3050 ਰੁਪਏ। ਉਸ ਤੋਂ ਬਾਅਦ ਗੱਲ ਕਰਦੇ ਹਾਂ ਗੋਹਾਣਾ ਮੰਡੀ ਦੀ, 1509 ਹੱਥ ਵਾਲੀ 2700 ਰੁਪਏ, ਸਰਸਾ ਮੰਡੀ 1509 ਹੱਥ ਵਾਲੀ 3100 ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਲੱਗੀ ਹੈ। ਤਰਨਤਾਰਨ ਮੰਡੀ 1509 ਹੱਥ ਵਾਲੀ 3150 ਰੁਪਏ ਪ੍ਰਤੀ ਕੁਆਂਟਲ, ਨਾਭਾ ਮੰਡੀ 1509 ਹੱਥ ਵਾਲੀ 3080 ਰੁਪਏ, ਕੋਟਕਪੂਰਾ ਮੰਡੀ 1509 ਹੱਥ ਵਾਲੀ 3065 ਰੁਪਏ ਪ੍ਰਤੀ ਕੁਆਂਟਲ। ਟੋਹਾਣਾ ਮੰਡੀ 'ਚ ਜੋ 1509 ਦਾ ਰੇਟ ਹੈ, 3131 ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਲੱਗਿਆ। ਉਸ ਤੋਂ ਬਾਅਦ ਨਰਵਾਣਾ ਮੰਡੀ ਦੀ ਗੱਲ ਕਰੀਏ, 1509 ਕੰਬਾਈਨ ਵਾਲਾ 3050 ਰੁਪਏ, ਰਤੀਆ ਮੰਡੀ 1509 ਹੱਥ ਵਾਲਾ 3144 ਰੁਪਏ ਪ੍ਰਤੀ ਕੁਆਂਟਲ, ਜੰਡਿਆਲਾ ਗੁਰੂ ਮੰਡੀ 1509 ਕੰਬਾਈਨ ਵਾਲਾ 3030 ਰੁਪਏ, ਰਦੌੜ ਮੰਡੀ 1509 ਹੱਥ ਵਾਲਾ 3000 ਰੁਪਏ, ਪੇਵਾ ਮੰਡੀ 1509 ਕੰਬਾਈਨ ਵਾਲਾ 2931 ਰੁਪਏ, ਲਾਡਵਾ ਮੰਡੀ 1509 ਹੱਥ ਵਾਲਾ 3170 ਰੁਪਏ ਪ੍ਰਤੀ ਕੁਆਂਟਲ, ਪਾਣੀਪਤ ਮੰਡੀ 1509 ਕੰਬਾਈਨ ਵਾਲਾ 3031 ਰੁਪਏ, ਸਫੀਦੋਂ ਮੰਡੀ 1509 ਕੰਬਾਈਨ ਵਾਲਾ 3020 ਰੁਪਏ, ਹੋਡਲ ਮੰਡੀ 1509 ਹੱਥ ਵਾਲਾ 2825 ਰੁਪਏ। ਚੀਕਾ ਮੰਡੀ ਦੀ ਗੱਲ ਕਰਦੇ ਹਾਂ, 1509 ਹੱਥ ਵਾਲਾ 3100 ਰੁਪਏ ਪ੍ਰਤੀ ਕੁਆਂਟਲ। ਸਮਾਲਖਾ ਮੰਡੀ 1509 ਹੱਥ ਵਾਲਾ 3015 ਰੁਪਏ ਪ੍ਰਤੀ ਕੁਆਂਟਲ। ਤਰਾਵੜੀ ਮੰਡੀ 1509 ਹੱਥ ਵਾਲਾ 3070 ਰੁਪਏ ਪ੍ਰਤੀ ਕੁਆਂਟਲ। ਕੈਥਲ ਮੰਡੀ 1509 ਹੱਥ ਵਾਲਾ 3031 ਰੁਪਏ। ਘਰੌਂਡਾ ਮੰਡੀ 1509 ਹੱਥ ਵਾਲਾ 3025 ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਲੱਗਿਆ। ਗੜ੍ਹਮੁਕਤੇਸ਼ਵਰ ਮੰਡੀ 1509 ਹੱਥ ਵਾਲਾ 2851 ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਲੱਗਿਆ। ਤੇ ਉਸ ਤੋਂ ਬਾਅਦ ਗੰਗੋਹ ਮੰਡੀ 1509 ਹੱਥ ਵਾਲਾ 3000 ਰੁਪਏ ਪ੍ਰਤੀ ਕੁਆਂਟਲ। ਅਲੀਗੜ੍ਹ ਮੰਡੀ 1509 2751 ਰੁਪਏ। ਇੰਦਰੀ ਮੰਡੀ 1509 ਹੱਥ ਵਾਲਾ 3100 ਰੁਪਏ ਪ੍ਰਤੀ ਕੁਆਂਟਲ। ਇਸਮਾਈਲਾਬਾਦ ਮੰਡੀ 1509 3150 ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਲੱਗਿਆ। ਸੋ ਕਿਸਾਨ ਵੀਰੋ, ਇਹ ਮੌਕੇ ਤੇ ਜੋ ਰੇਟ ਨੇ ਮੰਡੀਆਂ ਦੇ ਚੱਲ ਰਹੇ, ਤੁਹਾਡੇ ਨਾਲ ਸਾਂਝੇ ਕੀਤੇ ਨੇ। ਇਸ ਤੋਂ ਇਲਾਵਾ ਜਿਹੜੇ ਮੇਰੇ ਕਿਸਾਨ ਵੀਰ ਨੇ ਮੰਡੀ ਦੇ ਵਿੱਚ ਆਪਦੀ ਫਸਲ ਵੇਚੀ ਹੈ, ਨਵੇਂ ਸੀਜ਼ਨ ਦਾ ਝੋਨਾ ਵੇਚਿਆ, ਤਾਂ ਕਮੈਂਟਾਂ ਦੇ ਵਿੱਚ ਆਪਦੇ ਸ਼ਹਿਰ ਦਾ ਰੇਟ ਜ਼ਰੂਰ ਦੱਸਿਆ ਕਰੋ, ਤਾਂ ਜੋ ਸਾਰੇ ਕਿਸਾਨ ਵੀਰ ਇਸ ਤੋਂ ਜਾਣੂ ਹੋ ਸਕਣ। ਤੇ ਇਦਾਂ ਦੀ ਖੇਤੀਬਾੜੀ ਸੰਬੰਧੀ ਜਾਣਕਾਰੀ ਵਾਸਤੇ Farmer's Welfare Hub ਦੇ YouTube channel ਤੇ Facebook page ਨੂੰ ਵੀ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤਾਂ ਜੋ ਸਾਰੇ ਕਿਸਾਨ ਵੀਰਾਂ ਤੱਕ ਅਪਡੇਟਡ ਜਾਣਕਾਰੀ ਪਹੁੰਚ ਸਕੇ। ਬਹੁਤ ਬਹੁਤ ਧੰਨਵਾਦ ਕਿਸਾਨ ਵੀਰੋ, ਤੁਹਾਡਾ ਦਿਨ ਸ਼ੁਭ ਹੋਵੇ।